ਅੱਜ ਆਪਾਂ ਭਾਈ ਸੰਦੀਪ ਸਿੰਘ ਜੋ ਦੀਪ ਸਿੱਟੂ ਦੇ ਨਾਮ ਨਾਲ ਵਧੇਰੇ ਜਾਣੇ ਜਾਂਦੇ ਐ ਪੰਤਖ ਸਫਾ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਹੋ ਰੇ ਸਮਾਗਮ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਇਕੱਠੇ ਆਏ ਅੱਜ ਜਦੋਂ ਮਾਰ ਰਿਆ ਸੀ ਆਹ 게ਟ ਦੇ ਉੱਤੇ ਇੱਕ ਮੀਡੀਆ ਵਾਲਾ ਵੀਰ ਮੈਨੂੰ ਸਵਾਲ ਪੁੱਛਦਾ ਹੈ ਕਿ ਦੀਪ ਸਿੱਧੂ ਜਿਹੜਾ ਹੈ ਉਹ ਕਲੀਨ ਸ਼ੇਫ ਸੀ ਤੁਸੀਂ ਉਹਨੂੰ ਆਪੂ ਕਿਵੇਂ ਸਤਿਕਾਰ ਦੇਓ ਕਿਵੇਂ ਸਤਿਕਾਰ ਦੇਓ ਮੈਂ ਦੱਸ ਦੇਣਾ ਚਾਹੁੰਦਾ ਕਿ ਗੁਰੂ ਦਾ ਖੰਸਾ ਪੰਥ ਜਿਹੜਾ ਹੈ ਉਹ ਅਕਰ ਤੱਕ ਨਹੀਂ ਲੁੱਟਾ ਜਿਹੜਾ ਵੀ ਗੁਰੂ ਗ੍ਰੰਥ ਦੀ ਗੱਲ ਕਰਦਾ ਹੈ ਗੁਰੂ ਪੰਥ ਦੀ ਗੱਲ ਕਰਦਾ ਹੈ ਚਾਹੇ ਉਹ ਹਿੰਦੂ ਹੋਵੇ ਚਾਹੇ ਉਹ ਮੁਸਲਮਾਨ ਹੋਵੇ ਚਾਹੇ ਉਹ ਬੋਧੀ ਹੋਵੇ ਚਾਹੇ ਜੈਨੀ ਹੋਵੇ ਖਾਲਸਾ ਪੰਥ ਜਿਹੜਾ ਉਹ ਨੂੰ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਦਾ ਹੈ ਅਮਲੇਰ ਕਟਲੇ ਦੀ ਉਦਾਹਰਣ ਜਿਹੜੀ ਹੈ ਸਾਡੇ ਸਾਹਮਣੇ ਹੈ ਮਲੇਰ ਕਟਲੇ ਦੇ ਨਵਾਬ ਨੇ ਸਾਡਾ ਨਾਰਾ ਮਾਰਿਆ ਸੀ ਅੱਜ ਤੱਕ ਨਹੀਂ ਭੁੱਲੇ ਉਹ ਦਿਨ ਵੀ ਮਨਉਲੀ ਹੈ ਤੇ ਭਾਈ ਸੰਜੀਤ ਸਿੰਘ ਦਾ ਸਾਡਾ ਬਚਾ ਜੇ ਉਹਨੇ ਗੁਰੂ ਗ੍ਰੰਥ ਗੁਰਪੰਥ ਦੀ ਗੱਲ ਕੀਤੀ ਹੈ ਤੇ ਅਸੀਂ ਉਹਨੂੰ ਸਤਿਕਾਰ ਕੇ ਉਹਨਾਂ ਲਈ ਕਿਉਂ ਉਹਨੂੰ ਮਾਣ ਨਾ ਦੇਈਏ ਦੇਵਾਂ ਲੋ ਜਿਹੜਾ ਵੀ ਗੁਰੂ ਗ੍ਰੰਥ ਦੀ ਗੁਰਪੰਥ ਦੀ ਗੱਲ ਕਰੇਗਾ ਉਹ ਸਾਡੇ ਲਈ ਸਤਿਕਾਰਪਾਏਗਾ ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ ਕਰੇਗਾ ਸਾਡੇ ਲਈ ਸਤਿਕਾਰਪਾਏਗਾ ਕਸੀਰੋ ਸਤਕਾਰ ਦੇਵ ਇੱਕ ਵਾਰ ਭਾਈ ਸੰਦੀਪ ਸਿੰਘ ਮੇਰੇ ਕੋਲ ਵੀ ਆਏ ਸੀ ਤੱਕ ਸ੍ਰੀ ਦਮਦਮਾ ਸਾਹਿਬ ਅਸੀਂ 23 ਘੰਟੇ ਜਿਹੜਾ ਬੈਠੇ ਸੀ ਔਰ ਬੜੀਆਂ ਗੰਭੀਰ ਵਿਚਾਰਾਂ ਕੀਤੀਆਂ ਸੀ। ਉਹਨਾਂ ਨੇ ਮੈਨੂੰ ਇੱਕ ਪ੍ਰਸ਼ਨ ਕੀਤਾ ਸੀ। ਤੁਸੀਂ ਸਿੱਖ ਸ਼ਕਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਔਰ ਸਿੱਖ ਸ਼ਕਤੀ ਦਾ ਸਰੋਤ ਸਭ ਤੋਂ ਵੱਡਾ ਇਹ ਕੀ ਹੈ ਸਿੱਖ ਸ਼ਕਤੀ ਦਾ ਸਭ ਤੋਂ ਵੱਡਾ ਜਿਹੜਾ ਸਰੋਤ ਹੈ ਸੋਮਾ ਜਿੱਥੋਂ ਸਿੱਖ ਸ਼ਕਤੀ ਫੁੱਟਦੀ ਹੈ ਉਹ ਗੁਰੂ ਗ੍ਰੰਥ ਸਾਹਿਬ ਹੈ ਤੇ ਸ੍ਰੀ ਅਕਾਲ ਪੁਰਖ ਸਾਹਿਬ ਗੁਰੂ ਗ੍ਰੰਥ ਸਾਹਿਬ ਗੁਰਬਾਨੀ ਨਾਲ ਸਤਿਗੁਰਾਂ ਨੇ ਸਾਨੂੰ ਜੋੜਿਆ ਤੇ ਤਖਤ ਨਾਲ ਯਾਗੁਰਤਾ ਨਾਲ ਸਾਨੂੰ ਜੋੜਿਆ ਜਿੱਥੇ ਸੰਗਤ ਜੁੜਦੀ ਹੈ ਚਾਹੇ ਸ੍ਰੀ ਅਕਾਲ ਤਖਤ ਸਾਹਿਬ ਹੈ ਸਾਹਿਬ ਸਤਖੰਡ ਸ੍ਰੀ ਅਰਵੰਦਰ ਸਾਹਿਬ ਹੈ ਚਾਹੇ ਪਿੰਡ ਦਾ ਗੁਰਦੁਆਰਾ ਜਿੰਨਾ ਚਿਰ ਸਿੱਖ ਆਪਣੀ ਗੁਰਧਾਮਾਂ ਨਾਲ ਜੁੜਿਆ ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਦੁਨੀਆ 'ਚ ਕੋਈ ਤਾਕਤ ਤੇਰੀ ਹੈ ਉਹ ਸਿੱਖਾਂ ਨੂੰ ਮਾਰ ਨਹੀਂ ਸਕਦੀ ਅਬਦਾਲੀ ਨੇ ਪੁੱਛਿਆ ਸੀ ਨਾ ਇਥੋਂ ਦੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਕਹਿੰਦਾ ਹੈ ਕੌਣ ਹੈ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਮੇਰਾ ਅੱਗਾ ਰੋਕ ਲੈਂਦੇ ਨੇ ਉਹ ਹਾਰੇ ਹੋਏ ਮੁਗਲ ਸ਼ਾਸਕ ਜਿਹੜੇ ਆ ਉਹ ਅਬਦਾਲੀ ਨੂੰ ਕਹਿੰਦੇ ਸਿੱਖ ਨੇ ਜੀ ਕਹਿੰਦਾ ਤੁਸੀਂ ਮਾਰੇ ਨਹੀਂ ਸਾਡੇ ਕੋ ਤਾਂ ਨਹੀਂ ਮਰੇ ਉਹ ਕਹਿੰਦੇ ਮਰਦੇ ਕਿਉਂ ਗਏ ਉਹ ਕਹਿੰਦੇ ਜੀ ਅਸੀਂ ਮਾਰਦੇ ਮਾਰਦੇ ਥੱਕ ਗਏ ਆ ਜਿੰਨੇ ਅਸੀਂ ਮਾਰਦੇ ਆ ਗੁੱਗੜੇ ਪੈਦਾ ਹੋ ਜਾਂਦੇ ਆ ਕਹਿੰਦੇ ਕਿਉਂ ਕਿੱਥੋਂ ਪੈਦਾ ਹੋ ਜਾਂਦੇ ਆ ਕਹਿੰਦੇ ਇੱਕ ਤਾਂ ਇਹਨਾਂ ਦਾ ਗ੍ਰੰਥ ਹੈ ਜੀ ਇਹ ਉਥੋਂ ਨਿਕਲਦੇ ਨੇ ਇੱਕ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਥਾਨ ਹੈ ਜੀ ਕੇਂਦਰੀ ਧਾਰਮਿਕ ਉਥੋਂ ਨਿਕਲਦੇ ਨੇ ਉਥੋਂ ਪੈਦਾ ਹੁੰਦੇ ਨੇ ਉਹਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਵਿਅਦਮੀਆਂ ਕਰਾਈਆਂ ਔਰ ਰਤਨ ਸਿੰਘ ਭੰਗੂ ਦੇ ਪਰਾਕੀਲ ਪੰਥ ਪ੍ਰਕਾਸ਼ ਦੇ ਵਿੱਚ ਜਿੱਤਨਾ ਕਿ ਤੂਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਖਵਾਏ ਸੀ। ਉਹਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਦੀ ਦੇਹਰਮਤੀ ਕਰਨ ਦਾ ਯਤਨ ਕੀਤਾ। ਕੋਨੇ ਗੋੜਿਆਂ ਦੇ ਉੱਤੇ ਪਾਬੰਦੀ ਲਾ ਦਿੱਤੀ ਕਿ ਜਦੋਂ ਕੋਈ ਗੋੜ ਕਹਿੰਦਾ ਹੈ ਮੈਨੂੰ ਲੱਗਦਾ ਜਿਵੇਂ ਗੋੜ ਕਹਿ ਰਿਹਾ ਹੈ। पर सिख खत्म नहीं होगा को भी क्यों क्योंकि सिख ना गुरु ग्रंथ साहब ना टुटे ना अपने गुरधामा श्री अकाल तखत साहब नालों टुटे अपने स्रोत टुटे नहीं अब भी सिखों मुका यन है वो बहुत वही प्धर से हो गए और अब भी सिख मुकरे नहीं है सिख विरोधी लाभिया तो ਜਿਨ੍ਹਾਂ ਦੇ ਸਿੱਖ ਆਪਣੇ ਤਕਤਾਂ ਨਾਲ ਆਪਣੇ ਗੁਰਧਾਮਾਂ ਨਾਲ ਖੜਾ ਹੈ ਜਿਨ੍ਹਾਂ ਦੇ ਸਿੱਖ ਆਪਣੇ ਸੇਵ ਫਲਸਫੇ ਜਿਹਦਾ ਸ੍ਰੋਹ ਧਰੂ ਗੁਰੂ ਗ੍ਰੰਥ ਸਾਹਿਬ ਜੀ ਤੇ ਪੱਖ ਹੈ ਸਿੱਖ ਇਹਦੇ ਨਾਲ ਖੜਾ ਹੈ ਤੇ ਮੁੱਕਣੇ ਨਹੀਂ ਇਹ ਖਤਮ ਨਹੀਂ ਹੋਣਾ ਸੇਖ ਸ਼ਕਤੀ ਦੂਜਾ ਉਹਨਾਂ ਦਾ ਸਵਾਲ ਸੀ ਕਿ ਸਿੱਖ ਸ਼ਕਤੀ ਜਿਹੜੀ ਹੈ ਉਹ ਕਿੰਨੇ ਤੱਕ ਸਰਦਾਰ ਹੈ मैं उन्होंने कहा कि सिख शक्ति बहुत असरदार है जो सिख ताकत तो गुरधामा गुरु ग्रंथ साहब तो निकलती है बहुत ज्यादा असरदार है जे कि इकट्ठी होकर संसार दस्यावान का मुकाबला करे चाहे कोई भी समस्या हो चाहे वो दिल्ली के तख की समस्या हो चाहे बेरोजगारी की समस्या हो चाहे वो ਕਾਸੇ ਦੀ ਸਮੱਸਿਆ ਹੋਵੇ ਨਸ਼ਿਆਂ ਦੀ ਸਮੱਸਿਆ ਹੋਵੇ ਅਨਪੜਤਾ ਦੀ ਸਮੱਸਿਆ ਹੋਵੇ ਜੁਰਮ ਦੀ ਸਮੱਸਿਆ ਹੋਵੇ ਜਿਹੜੀ ਮਰਜੀ ਸਮੱਸਿਆ ਹੋਵੇ ਸਿੱਖ ਸ਼ਕਤੀ ਜਦੋਂ ਇਕੱਠੀ ਹੋ ਕੇ ਇਹਨਾਂ ਸਮੱਸਿਆਵਾਂ ਦੇ ਉੱਤੇ ਹਮਲਾ ਕਰਦੀ ਹੈ ਇਹ ਸਮੱਸਿਆਵਾਂ ਖਤਮ ਹੋ ਜਾਂਦੀਆਂ ਨੇ ਤੇ ਜਦੋਂ ਇਹ ਵਿਗੜੀ ਜਾਂਦੀ ਹੈ ਉਦੋਂ ਫਿਰ ਸਮੱਸਿਆਵਾਂ ਜਿਹੜੀਆਂ ਨੇ ਉਹ ਸਿੱਖ ਸ਼ਕਤੀ ਨੂੰ ਡੋਮੀਨੇਟ ਕਰ ਲੈਂਦੀਆਂ ਨੇ ਅੱਜ जो सार संस्थावे कागज ने गिनती तो बहुत ही नहीं है, है तो सची पर उन्होंने गिनती बहुत ही नहीं है सिर्फ दस परसेंट है नब्बे प्रसेंट सिखा की गिनती है जे अपन संस्थावखियार जो है वो तो वेखना चाहते हैं ਫਿਰ ਕਮੀ ਕਿੱਥੇ ਹੈ ਕਮੀ ਇੱਥੇ ਹੈ ਕਿ ਜਿਹੜੇ ਅਸੀਂ 90% ਅਸੀਂ ਆਪਣੀਆਂ ਸੰਸਥਾਵਾਂ ਨੂੰ ਖੁਦ ਮਖਤਿਆਰ ਬਣਾਉਣਾ ਚਾਹੁੰਦੇ ਆ ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ ਆ ਅਸੀਂ 10 ਹਿੱਸਿਆਂ ਦੇ ਇੱਕ ਵੰਡੇ 99% ਹੋ ਜਾਂਦੇ ਆ ਤੇ ਜਦੋਂ ਅਸੀਂ 10 ਹਿੱਸਿਆਂ ਦੇ ਇੱਕ ਵੰਡੇ 99% ਹੋ ਜਾਂਦੇ ਆ ਤੇ ਉਹ 10% ਸਾਡੇ ਨਾਲੋਂ ਬਹੁਮਤ ਲੈ ਕੇ ਤੇ ਸੰਸਥਾਵਾਂ ਨੂੰ ਜਿਹੜਾ ਹੈ ਉਹ ਕੈਪਚਰ ਕਰਨ ਲੱਗ ਪੈਂਦੇ ਆ फिर जरूरत किस चीज की है जरूरत यह है कि अभी जे नब्बे प्रसेंट नब्बे प्रसेंट जे असं ये पंजा प्रसेंट भी इट्ठे हो गए तो अभी दस प्रसेंट में जोड़ा है वह दबाव पर जे असी ना हो सके अभी होर ज्यादा गिनती चंडे गए फिर अभी कदे भी गड़ा है। में खुद मुख्तार नहीं कर सके भाई संदीप सिंह इस करके गुरु ग्रंथ गुरु पंथ की गल कर सके क्योंकि विजन उन्होंने इंटरनेशनल राजनीति की जियो पॉलिटिक्स की समझ सी अज सा नौजवान केवल पंजाब भी नहीं केवल भारत भी नहीं बल्कि दुनिया पदर की जीडी है वह पॉलिटिक्स की आर्थिकता की बाने की और धार्मिक स्ट्रक्चर की समझ जोड़ी है वह रखनी पड़ेगी नौजवान फिर असी जोड़ा है वो कामदार का जिन्हें असी अलग अलग रखिए असं अपने अलग अलग एजेंडे मैं नहीं कहना कि अपने एजेंडे बता दें खत्म कर हैं ਆਪਣੇ ਅਧਰਨੇ ਰੱਖੋ ਪਰ ਇੱਕ ਕਾਮਨ ਮਿਨੀਮਮ ਅਧਰਨਾ ਬਣਾ ਕੇ ਜੇ ਅਸੀਂ ਤੁਰਾਂਗੇ ਤਾਂ ਨਿਸ਼ਚੈ ਅਸੀਂ ਕਾਮਦਾਨ ਹੋਵਾਂਗੇ ਆ ਪਿੱਛੇ ਜੇ ਲੋਕ ਸਭਾ ਨੂੰ ਇਹ ਚੋਣਾਂ ਦੇ ਵਿੱਚ 20 25 ਸਾਲ ਪਹਿਲਾਂ ਲੋਕ ਸਭਾ ਦੀ ਇਹ ਚੋਣਾਂ ਦੇ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ ਤੇ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਫਿਰ ਕਾਮਨ ਮਿਨੀਮਮ ਅਧਰਨੇ ਦੇ ਉੱਤੇ ਸਰਕਾਰਾਂ ਬਣਾਈਆਂ ਵਾਹ ਵਾਲੀ ਇੱਕ ਨੇ ਐਨਡੀਏ ਬਣਾ ਲਿਆ ਇੱਕ ਨੇ ਯੂਪੀਏ ਬਣਾ ਲਿਆ अलाग अलाग गया गया। एक ने एम बनाया एक ने यूपीए बनाया कि अलग अलग सोच वाली पार्टियां एक एजेंडे करके उन्होंने बनाई साल लाने कि अभी भी इस तरह कर सकते हैं अपने एजेंडे और रखिए और एक दूसरे के एजेंडे का सत्कार करिए अदब करिए लेकिन कॉमन मिनीम एजेंडा बना ਸੰਸਾਰਾ ਦਾ ਪ੍ਰਬੰਧ ਸੰਭਾਲਣਾ ਔਰ ਸੰਸਾਰਾ ਦਾ ਪ੍ਰਬੰਧ ਸੰਭਾਲ ਕੇ ਅਸੀਂ ਨੌਜਵਾਨਾਂ ਨੂੰ ਐਜੂਕੇਟ ਕਰਨਾ ਅਸੀਂ ਕੁਝ ਪੱਧਰ ਦੀ ਆਪਣੇ ਸਿੱਖਾਂ ਨੂੰ ਸੇਧ ਸੂਤ ਦੇਣੀ ਹੈ ਅਸੀਂ ਆਪਣੇ ਹੱਥਾਂ ਦੀ ਆਪਣੀ ਆਸ ਦਾ ਹਰ ਨਹੀਂ ਗੱਲ ਕਰਦਾ ਨਹੀਂ ਤਾਂ ਮੈਨੂੰ ਨਹੀਂ ਲੱਗਦਾ ਕਿ ਗੁਰੂ ਕਿਰਪਾ ਨਹੀਂ ਕਰੇਗਾ ਗੁਰੂ ਕਿਰਪਾ ਕਰੇਗਾ ਔਰ ਨਿਸ਼ਚਿਤ ਅਸੀਂ ਕਾਮਯਾਬ ਹੋਵਾਂਗੇ ਜਿਹੋ ਹੀ ਉਸ ਨੌਜਵਾਨ ਦੀ ਸੋਚ ਸੀ ਜਿਹਦੀ ਯਾਦ ਨੂੰ ਸਮਰਪਤ ਅਸੀਂ ਅੱਜ ਦੇ ਸਮਾਗਮ ਦੇ ਵਿੱਚ ਬੈਠੇ नौजवानों वक्त आ गया हम समा आ गया है कि अठिया होकरदारी पंजीयर को अपन संस्था आजाद करा के असि किसान मजदूर यह जो आम मिडल तबके जेडले तबके जो लोग है असं इन्हों संस्थावे यह संस्था जुड़न ये संस्था के प्रबंध के सारे संस्था जो अख्याई है चाहे कोई भी जी है संस्था चाहे संस्था हो चाहे संपदा मैं इन्होंने आप सब नौजवान अपील करता जिन्हें दस कि बोपा राय के राजकोट दो समागम ने अब बोपा राय संत बाबा सुंदर सिंह जी की याद के सला समागम हो रहे हैं उसे भी हाजरियां भरनी है ਮੈਂ ਆਪიშੁ ਸੁਖਮਾ ਲਵਾਂਗਾ ਇਹਨੇ ਸ਼ਬਦ ਦਾਸ ਦੇ ਪ੍ਰਵਾਨ ਕਰਨੇ ਮੈਂ ਆਖਰ ਦੇ ਵਿੱਚ ਫਿਰ ਕਹਿ ਦਿਆਂ ਕਿ ਇਕੱਠੇ ਹੋ ਜਓ ਆਪਣੇ ਆਪਣੇ ਅਜੰਡੇ ਕਾਹ ਰੱਖੋ ਇੱਕ ਦੂਸਰੇ ਦੇ ਅਜੰਡੇ ਦਾ ਸਤਕਾਰ ਕਰੋ ਪੜ੍ਹੋ ਵਾਹਕ ਦੂਸਰੇ ਦੇ ਅਜੰਡੇ ਨੂੰ ਅਜੰਡੇ ਰੱਖੋ ਜੇ ਮਰਜੀ ਤੁਹਾਡੇ ਆਜੰਡੇ ਆ ਲੇਕਿਨ ਸਾਰੇ ਇਕੱਠੇ ਹੋ ਜਿਏ 90% ਅਸੀਂ ਇਕੱਠੇ ਹੋ ਜਿਏ ਅਸੀਂ 10% ਦੇ ਪੰਜਿਆਂ ਦੇ ਵਿੱਚੋਂ छुड़ा ला नहीं छुड़ा नहीं पां और अभी इसे तरह तल्पते रहेंगे इन्हें शब्द प्रवान करने मैं इन्होंने नौजवान भीर जिन्होंने ये प्रबंध कि मैं दिल दिन गहराइया धन्यवाद करता वाहेगुरु जी का खालसा वाहू जी